ਹੁਣ ਗੱਲ
ਹਾਂਜੀ।
ਬਾਪੇ ਨੂੰ ਦੇਣੀ, ਗਰੀਬ ਹੈ ਬੰਦਾ।
ਹੁਣ ਆਹ ਤਾਂ ਸੂਆ ਸੂਈ ਫਿਰਦੀ ਹੈਗੀ, ਆਹ ਜੇ ਮੇਮਣੀ ਹੈਗੀ।
ਓਏ ਐਵੇਂ ਜ਼ਿਆਦਾ ਬੋਲੀ ਜਾਣਾ ਯਾਰ, ਸੂਈ ਹੋਈ ਤੈਨੂੰ ਤਾਂ ਹੀ ਦਿੰਦੇ।
ਤੇ ਸੂਏ ਵਾਲੀ ਤਾਂ ਵੱਧ ਚਾਹੀਦੀ ਐ, ਸੂਏ ਵਾਲੀ ਤਾਂ ਵੱਧ ਚਾਹੀਦੀ ਐ।
ਆ ਬਰਾਬਰ ਕਰੀ ਮਾੜੀ ਜੀ।
ਗੱਲ ਸੁਣ, ਤੈਨੂੰ
ਲੈ ਬਾਈ, ਆਹ ਤਾਂ ਡੇਢ ਕੁ ਮਹੀਨੇ ਦੀ ਮੇਮਣੀ ਹੈਗੀ। ਲੈ,
ਹਾਂ,
ਮੈਂ ਡੇਢ ਦੀ ਕਿੱਥੇ ਆ ਹੈਗਾ ਤੇ ਰੱਜ ਕੇ ਦੁੱਧ ਪੀ ਲਿਆ ਬਰਾਬਰ।
ਇਹਦੀ ਬੱਕਰੀ ਦੇ ਬਰਾਬਰ ਹੈਗੀ। ਡੇਢ ਤੋਂ ਚਾਲੂ, ਡੇਢ ਤੋਂ ਚਾਲੂ, ਦੋ ਦੀ ਲਾ ਲਾ ਬਈ ਯਾਰ, ਇੰਨਾ
ਡੇਢ ਦਾ
ਉਹ ਬੱਕਰੀ ਆ।
ਕਰਦਾ ਹਨਾ।
ਦੀ ਵੀ ਕਿੱਥੇ ਆ।
ਉਹ ਬੱਕਰੀ ਹੈਗੀ, ਦੇਖ ਲਓ।
ਗੱਲ ਸੁਣ, ਦੁੱਧ ਪੀਣ ਨੂੰ ਦੇਣੀ ਹੈ ਤੈਨੂੰ ਇਹ।
ਅੱਛਾ,
ਜਮੀ ਗਰੀਬ ਆਦਮੀ ਆ, ਉਹ ਮੁੰਡਿਆਂ ਨਾਲ ਗੱਡੀ 'ਚ ਬੈਠ ਕੇ ਆਇਆ।
ਦੁੱਧ ਪੀ ਜਾਈ।
ਫੇਰ ਤਾਂ ਬਾਈ ਵੇਰਕਾ ਵਾਲਿਆਂ ਨਾਲ ਗੱਲ ਕਰ ਲੈਂਦੇ ਆ ਕਿ ਸਿੱਧਾ ਵੇਰਕਾ ਵਾਲਿਆਂ ਨੂੰ ਫੋਨ ਚਕਾ ਦਿਆ ਕਰਾਂਗੇ ਦੁੱਧ।
ਉਹ ਟੈਂਕਰੇ ਮੰਗਾਏ ਕਰੋ, ਟੈਂਕਰੇ ਵੇਰ ਕੇ ਦਾ ਟੈਂਕਰੇ ਆਉਂਗਾ
ਕੋਈ ਤਾਂ ਬੋਲਦਾ ਹੀ ਬਾਲਾ ਯਾਰ।
ਚੱਲ ਕਰ ਰਾਜੂ, ਕਿਵੇਂ
ਚੱਲ ਕਰ ਦੇ
ਚੋਣੇ ਵਾਸਤੇ।
ਕਰਨਾ ਤੂੰ ਯਾਰ, ਕਰ
ਤਾਂ
ਓਏ ਚਰਨੇ,
ਹੈ
ਕਰ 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 ਰਾਜੂ,
ਕੋਈ ਗੱਲ ਨਹੀਂ, ਸਾਡੇ ਕੋਲ ਚੱਲ
ਚੱਡੀ ਵੀ ਅੜੀ ਪਈ ਦੇ ਲੈ ਪੱਟਾਂ ਦੇ ਵਿੱਚ।
ਇਹਨੂੰ ਬੋਲਣੋਂ ਤਾਂ ਹਟਾ ਦੇ ਯਾਰ, ਇਹ ਬੋਲੀ ਜਾਂਦਾ।
ਬੋਲ ਨਹੀਂ, ਹਟ ਹਟ ਗਿਆ, ਹਟ ਗਿਆ।
ਇਹ ਹੋਰ ਜ਼ਿਆਦੇ ਕਰਨੇ
ਕਰ ਰਾਜੂ ਤੂੰ।
ਤੂੰ ਮੈਨੂੰ ਐਂ ਦੱਸ, ਇਹ ਕਿੰਨੇ ਦੀ ਰੱਖੇ
ਹਾਂ
ਬਸ ਬਹੁਤੀਆਂ ਗੱਲਾਂ ਨਹੀਂ ਕਿਹੜੇ।
ਚਾਚਾ, ਦੇਖੀ ਯਾਰ ਜੀ ਕਿੰਨਾ ਵਜਨ ਹੋਊਗਾ, ਮੈਨੂੰ ਤਾਂ ਪਤਾ ਨਹੀਂ।
ਬਾਬਾ ਜੀ, ਮੈਂ ਉੱਥੇ ਨੂੰ ਹੋ ਬਾਈ, ਕਹਾਂ ਹੋ ਤੂੰ
ਖੜ ਬਰਾਬਰ ਖੜ।
ਆ ਜਾਓ ਉਧਰ।
ਹੋਊਗਾ 5-6 ਕਿਲੋ।
ਚੱਲ 7 ਕਿਲੋ ਲਾ ਯਾਰ, 3500 ਦੀ ਕੱਟ ਲਾਂਗੇ ਜੀ,
ਰਾਜੂ ਨੂੰ ਵੀ ਪਤਾ ਹੀ ਹੈ, ਰਾਜੂ ਕਿਹੜਾ ਨਿਆਣਾ।
ਹੈ?
3500 ਦੀ ਕੱਟ ਲਾਂਗੇ ਜੀ।
ਅੱਛਾ, ਤੇਰੀ ਦੇ ਸਹੀ ਰੁਪਈਏ ਮੰਗ, ਫੇਰ ਮੈਂ ਕੁਛ ਕਰੂੰ।
ਕੀ ਐਵੇਂ ਆ ਵਜਨ ਦੇ ਹਿਸਾਬ ਨਾਲ ਹੀ ਕੱਟੀ ਜਾਣੀ ਫਿਰ, ਵਜਨ ਦੇ ਹਿਸਾਬ ਨਾਲ ਹੀ ਆਦਾ ਕੱਟਣੀ ਆ ਬਈ ਯਾਰ।
ਤੂੰ ਸਹੀ ਰੁਪਈਏ ਮੰਗ ਤੇਰੀ ਦੇ ਸਹੀ।
ਅਗਲੇ ਨੇ ਅੱਡ ਵੇਚਣੀ, ਅੱਡ ਵੇਚ ਲਵੇ। ਬਸ ਸਹੀ ਤੂੰ ਦੱਸ ਦੇ, ਕੋਈ ਗੱਲ ਨਹੀਂ, ਮੈਂ ਤਾਂ ਮੰਗ ਲਿਆ ਤੈਨੂੰ ਫਿਰ 7000 ਮੈਂ ਤੈਨੂੰ ਆਖਿਆ ਹੈਗਾ।
ਕੀ ਨਾ ਇਹ ਨਹੀਂ ਗੱਲਾਂ ਬਣਦੀਆਂ ਫਿਰ ਰਾਜੂ, ਫਿਰ ਮੈਂ ਤਾਂ ਉਧਰੋਂ ਹੀ ਬੱਟਾ ਸੱਟਾ ਵੀ ਕਰਾ ਦੂੰਗਾ। ਕੋਈ ਰੱਬ ਲੱਗਦੀ ਗੱਲ ਕਰ, ਗੱਲ ਸੁਣ ਮੇਰੀ।
ਚੱਲ ਐਂ ਤਾਂ ਕੋਈ ਗੱਲ ਨਹੀਂ, ਤੈਨੇ ਕਰਨੀ ਹੈਗੀ।
ਇਹ ਤਾਂ ਕਟਾਵਾਂਗੇ ਤੈਨੂੰ 4000 ਚ, ਮਹਿੰਗੀ ਚ ਤੈਨੂੰ ਸਸਤੀ ਹੈ, ਗਰੀਬ ਮਾਰੀ ਨਹੀਂ ਕਰਾਉਣੀ ਹੈ ਬੁੜੇ ਦੀ।
ਅੱਛਾ ਠੀਕ ਹੈ,
ਤੇਰੀ ਦੇ ਪੈਸੇ ਦੱਸ ਕਿੰਨੇ ਲਵੇਂ?
ਮੈਂ ਤੈਨੂੰ 7000 ਆਖਿਆ, 6500 ਦੇ ਦੀ।
ਕੋਈ 6500 ਨਹੀਂ ਮਿਲਦਾ। ਮੇਰੀ ਸੁਣ ਲੈ ਗੱਲ, ਨਾ ਕੁੜਤਾ ਨਾ ਚਾਦਰਾ, ਪਰਨਾ ਬੰਨ ਕੇ ਸਾਰ ਲੈ। 1 ਰੁਪਿਆ ਤੈਨੂੰ 1000 ਨਾਲ ਦੇਵਾਂਗੇ, ਮੇਮਣੀ ਫੜ ਬੁੜੇ ਦੇ ਪਾ ਦੇ ਝੋਲੀ ਚ ਕਰ ਲੈ।
ਜਾ ਬਾਈ,
ਹਾਂ, ਮੈਂ ਬਹੁਤੀਆਂ ਗੱਲਾਂ ਨਹੀਂ ਜਾਣਦਾ, ਗਰੀਬ ਨਹੀਂ ਲਟਾਉਣਾ।
ਗੂਗਲ ਪੇ ਕਰਾ ਦੇ, ਗੂਗਲ ਪੇ ਕਰਾ ਦੇ,
ਲੈ ਜੀ,
ਗੂਗਲ ਪੇ ਹੈ।
ਹਾਂ,
ਹਾਂਜੀ
ਗੂਗਲ ਪੇ ਕਰਾ ਦੇ।
ਕਿਉਂ ਜੀ, ਖੁਸ਼ ਹੋ?
ਕਰ ਲੈ ਵੀਰੇ।
ਕੋਈ ਮੇਰੇ ਤਾਏ ਦੇ ਮੁੰਡੇ ਨਹੀਂ ਲੱਗਦੇ ਇਹ
ਇਹ ਛੇਲੀ ਕਰ ਗੱਲ।
ਸਕੈਨ ਕੱਢੋ
ਆਹ ਲੈ ਲਈ ਪੱਟ ਦੁੱਧ ਬਾਈ,
ਪੁੱਠੇ ਵਾਲਾਂ ਵਾਲੇ। ਕੋਈ ਮੈਂ ਜਾਣਦਾ ਨਹੀਂ ਕਿਹੜੇ ਪਿੰਡ ਦੀ, ਤੂੰ ਨਹੀਂ ਮੈਨੂੰ ਦੱਸ ਦੇ ਮੇਲਣੇ ਮੇਲਣ ਪਤਾ ਨਹੀਂ ਕਿੱਥੇ ਦੀ ਆ ਤੇਲਣ ਪਤਾ ਨਹੀਂ।
ਆਹ ਬੀਟਲ ਬੱਕਰੀ ਲੈ ਲਈ। ਦੇਖੀ ਵੀਰੇ।
ਹਾਂ,
ਇੰਨੇ ਤਾਂ ਫਿਰ ਮੁੱਲਾਪੁਰ ਤੋਂ ਹੀ ਲੈ ਚੱਲਾਂਗੇ।
ਆ ਲਓ ਜੀ ਇੱਧਰ।
ਇਹ ਕਾਹਦਾ, ਇਹ ਕਾਹਦਾ
ਹਾਂ, ਚਾਹੀਦੀ ਤਾਂ ਮੁੱਲਾਂਪੁਰ ਤੋਂ ਲੈ ਚੱਲਿਓ, ਉੱਥੇ ਵੀ ਕਾਹਨੂੰ ਲੈਣਾ ਸਾਰਾ ਸਮਾਨ ਜਾ ਕੇ।
ਤਾਂ ਫਿਰ ਦੁਕਾਨਾਂ ਬੰਦ ਹੋ ਜਾਣਗੀਆਂ ਜੀ ਗਾਹਾਂ ਫਿਰ।
ਹੋਰ ਕੀ
ਹੋਰ ਲੇਟ ਫੇਟ ਹੋ
ਮੰਗ ਤੇ ਇਹਨੂੰ ਦੇਣਾ, ਮੈਨੂੰ ਦੇਣਾ ਨਾ। ਮੈਂ ਤਾਂ ਬਾਬੇ ਤੋਂ ਵਿਚਾਰੇ ਤੋਂ ਮੰਗੇ ਵੀ ਨਹੀਂ ਤੇ ਉਹ ਬੁੜਾ ਬੰਦਾ ਸੀ,
ਮੈਂ ਦੇ ਵੀ ਨਹੀਂ ਜਿੰਨੇ ਦਾ ਮੇਮਣੀ 5500 ਜਿਵੇਂ ਮਰਜ਼ੀ ਵੇਚ ਦੇ, ਚੱਲ
ਤੇ ਜਿਹੜਾ ਦੁੱਧ ਮੈਂ ਘੋਲ ਕੇ ਪੀਂਦਾ ਫਿਰ
ਪਤਾ ਮੈਨੂੰ।
ਐਟਮਾਂ
ਕੋਈ ਗੱਲ ਨਹੀਂ, ਉਹ ਕੋਈ ਨਹੀਂ।
ਹੈ ਚੱਲ
ਚੱਲ
ਚੋਦੀਆਂ ਇੱਥੇ ਸਾਨੂੰ ਹੀ ਟੱਕਰ
ਇਹ ਇਹਨਾਂ ਦੀ ਵਿੱਚੇ ਕਰਤਾ ਖੋਟਾ ਮਹਿੰਗਾ, ਫੁੱਟ ਪਿੱਤਲ ਸਭ ਕੁਝ
ਤੂੰ ਚੱਲ ਸਾਹਮਣੇ ਹੀ ਹੈਗੀ, ਠੀਕ ਆ ਨਾ।
ਐਟਮਾਂ ਸਾਨੂੰ ਹੀ ਟੱਕਰਦੀਆਂ ਨੇ।
ਇਕੱਠਾ ਕਰਤਾ ਤੁਹਾਡਾ। ਬਕਿਆਤੀ ਅੜੀ ਖੜੀ ਦੀ ਕਾਠੀ, ਅੜੀ ਵੇ ਅੜੀ ਲੱਗੀ ਸੌਣ ਦੀ ਝੜੀ, ਤੋੜਤੀ
ਹਾਂ ਹਾਂ
ਚਲੋ ਹੁਣ ਕਿਹੜਾ ਲੱਗਿਆ।
ਤੋੜਤੀ ਕੜੀ।
ਹਾਂ,
ਕਿਉਂ ਚਰਨੇ ਹੋ
ਜਿਹੜੀ ਦਿੱਤੀ ਆ ਰਾਮੂ ਬਾਈ, ਉਹ ਦਿਖਾ ਦੇ ਇਹਨਾਂ ਨੂੰ ਹੁਣ ਵੀਡੀਓ 'ਚ ਮਾੜੀ ਜੀ।
ਉਹ ਵੀ ਦਿਖਾ ਦੇ ਜਿਹੜੀ ਜਿਹੜੀ ਲਈ ਐ।
ਚਾਹ ਤਾਂ ਫਿਰ ਉਹ ਗੱਲ ਸੁਣ,
ਹੋ ਗਏ ਵੀਰ,
ਵੀਰੇ ਬਣੇ
ਉਹ ਚਾਹ ਇਹ ਪਿਆਉਂਦਾ, ਮੈਂ ਨਹੀਂ ਪਿਆਉਂਦਾ।
ਆ ਗਏ।
ਹੋ ਗਈ।
ਚਾਹ ਪਿਆ ਓਏ।
ਉਹ ਦਿਖਾ ਜਿਹੜੀ ਛੇਲੀ ਲਈ ਆ, ਉਹ ਵੀ ਦਿਖਾਓ।
ਆ ਲਈ ਆ ਯਾਰ, ਦੇਖੋ ਜੀ, ਆ ਦੇਖ ਲਓ ਬਾਈ, ਆ 1.5 2 ਮਹੀਨੇ
ਹਾਂ ਚਲੋ ਵੀ ਦਿਖਾਓ।
ਆਹ
ਵਾਲੀ ਛੇਲੀ ਹੈਗੀ।
ਦਾ ਬੰਦੇ
ਦੇਖ ਲਓ ਰਾਜੂ ਨੇ ਐਨ ਇੱਕ ਨੰਬਰ ਸੌਦਾ ਆਹ ਬਾਬੇ ਨੇ ਲੈਤੀ ਐ।
ਇਹ ਆ ਇਹਨਾਂ ਦੀ ਬੱਕਰੀ ਹੈਗੀ ਪੂਰੀ ਵੱਡੀ। ਆ ਬੱਕਰੀ ਆ ਬੱਕਰੀ ਵੀ ਦੇਖ ਲਓ ਬਾਈ, ਸੂਆ ਸੂਈ ਹੋਈ ਹੈਗੀ।
ਆਹ ਬੱਕਰੀ ਬੱਟੇ 1000 ਦੇ ਕੇ ਅਬਲਕ ਬੱਕਰੀ
ਰਾਜੂ, ਓ
ਇਹ ਆ ਦੇਖੋ, ਆ ਸੂਆ ਸੂਈ
ਦਵਾਤੀ ਬਾਬੇ ਨੂੰ।
ਰਾਜੂ, ਤੂੰ ਬਾਬਾ ਕਹਿੰਦਾ, ਕਹਿੰਦਾ ਜੇ ਤੂੰ ਨਹੀਂ ਬਾਬਾ, ਕਹਿੰਦਾ ਬਾਬਾ।
ਹੋਈ ਆ ਬਾਈ।
ਆ ਮੁੰਡੇ ਨੇ ਲਈ ਹੈ ਚੀਜ਼।
ਲੱਛਣ ਕੇ। ਹਾਂ।
ਗੱਲੇ ਖਤਮ ਕਰ
ਹਾਂ, ਆ ਮੁੰਡੇ ਨੇ ਮੇਮਣੀ ਇਹਦੇ ਬੱਟੇ ਨਾਲ 1000
ਆ ਗਏ ਵੀਰੇ, ਆ ਗਏ ਜੀ।
ਆ ਗਏ ਬਾਈ।
ਦੇ ਕੇ। ਕਿਉਂ ਜੀ?
ਗੱਡੀ ਛੱਡੇ।
ਖਰਾ ਖੋਟਾ ਫੁੱਟ ਸੁੱਟ ਵਿੱਚੇ ਤੋਲਤੀ, ਕਿਉਂ ਭਾਂਡੇ ਵਾਲਿਆਂ ਦੇ ਪਿੱਤਲ ਤੋਲਤਾ।
ਹਾਂ ਜੀ,
ਇਹ ਅਸੀਂ ਇੱਕੇ ਲਿਆਏ ਤੇ ਜੀ, ਹੁਣ ਤੁਸੀਂ ਦੱਸ ਦਿਓ ਲਿਖਾਈ ਲੁਖਾਈ ਦਾ ਕਿਸ ਤਰ੍ਹਾਂ ਕਰਨਾ ਵੀ।
ਬਾਕੀ ਗੱਲ ਇਹ ਹੈ, ਇਹ ਦੁਕਾਨ ਹੈ ਸੌਂਦੇ ਵਾਲੀਏ
ਇਹ ਵੀਰੇ 100 100 ਰੁਪਏ ਲੱਗੂਗਾ।
ਲਿਖਾਈ ਕਰਾਓ, ਤੁਹਾਨੂੰ ਨਹੀਂ ਪਤਾ ਹੈਗਾ, ਫੇਰ ਵੀ ਜਾਓ।
ਚਰਨੇ ਦੀ। ਇਹ ਸੌਂਦੇ ਵਾਲੀਆਂ ਦੀ ਦੁਕਾਨ ਹੈ, ਜ਼ਿਲ੍ਹਾ ਸਮਾਣਾ, ਪਟਿਆਲਾ, ਪਤਾ ਨਹੀਂ ਮੈਨੂੰ ਤਾਂ ਨਹੀਂ ਪਤਾ। ਸੜਕ ਵੀ ਟੁੱਟੀ ਜੀ ਜਾਂਦੀ ਹੈ ਧਨੇਠੇ ਵਿੱਚ ਦੀ। ਮੈਂ ਤਾਂ ਰਾਤ ਨੂੰ ਭਾਈ ਮਸਾਂ ਗਿਆ ਤਿੰਨ ਵਾਰੀ ਦੇਖਿਆ।
ਨਵੀਂ ਬਣ ਗਈ ਹੁਣ ਤਾਂ, ਹੁਣ ਨਾ ਬਦਨਾਮ ਕਰ।
ਇਹ ਬੰਦੇ ਦੁਕਾਨ ਵਾਲੇ ਫੁੱਟ ਟੁੱਟ ਸਭ ਕੁਝ ਲੈਂਦੇ ਨੇ, ਪਿੱਤਲ ਤਾਂਬਾ ਜਿਹੜਾ ਮਰਜ਼ੀ ਦੇ ਸਕਦਾ ਇਹਨਾਂ ਨੂੰ।
ਹਲੋ, ਲਿਖਾ ਕੇ ਆਓ।
ਚੰਗਾ ਭਾਂਡਾ ਲਓ, ਮਾੜਾ।